ਹਾਂ, ਉਹਦੀ ਸ਼ਾਰਟ ਵੀਡੀਓ ਦਿਖਾ
ਤੇ ਪਾਣੀ
ਫੋਟੋ ਜਿਵੇਂ ਖੜਾ ਹਾਂ, ਇੱਧਰ ਦੇਖ ਜਿਵੇਂ ਹੱਥ ਜੋੜ।
ਕਰਦੇ ਜਿਹੜਾ
ਹੁਣ ਹਟ ਗਿਆ।
ਆ ਵੀ ਆਫ ਕਰਿਆ, ਯੈਸ ਕਰ ਦਿਆ ਕਰ।
ਲਾਈਵ ਚੱਲਦਾ, ਅੱਗੇ ਹੋ ਜਾ।
ਪਤਾ ਕੀ ਚੱਕਰ ਆ? ਇਹ ਐ ਹੁੰਦਾ ਯਾਰ, ਆਪਾਂ ਨੀ ਕਹਿੰਦੇ ਹੁੰਦੇ
ਰਹਿ ਗਏ
ਜਿਵੇਂ ਵੀ ਉਹ ਨਹੀਂ ਹੁੰਦੇ,
ਗਏ ਕੱਟੇ ਕੱਟੇ।
ਓਕੇ।
ਕੀ ਕਹਿੰਦੇ
ਹੈਲੋ ਗੁਰੀ,
ਵੀ ਕਈ ਵਾਰੀ ਐਨੀ ਦੂਜੇ ਨਹੀਂ ਹੁੰਦੇ ਜੇ ਆਪਾਂ ਕਹਿੰਦਾ ਜਵਾਕ ਜਾਂ ਕੋਈ ਹੁੰਦਾ ਵੀ ਵੀਡੀਓ ਤੇ ਨਾ ਹੋ ਨਾ ਹੁੰਦਾ, ਇਹ ਫਿਰ ਨਾ ਕਰੇ ਨਾ, ਫਿਰ ਉਹ ਨਹੀਂ ਹੁੰਦੀ।
ਮੈਂ
ਬਾਈ ਛੱਤੀ ਛੱਤੀ ਕਬੂਤਰ ਰਹਿ ਗਏ ਬਾਈ, ਛੱਤੀ ਕੱਟੇ ਗਏ।
ਉਹ ਹੋ ਗਿਆ ਨਾ YouTube ਤੇ। ਤੂੰ ਵੀ ਬਾਈ ਚੈਨਲ ਚੈਨਲ ਬਣਾ।
ਬਈ ਯਾਰ ਕੀ ਆ ਦੇ ਇੱਥੋਂ ਕਰਕੇ ਆਪਾਂ ਆ ਕਰਨਾ।
ਨਾ ਦੂਜਾ ਹਾਂ
ਆਹੋ, ਸਾਡੇ ਰਿਸ਼ਤੇਦਾਰੀ ਚ ਉਹਨੂੰ ਗੋਲਡਨ ਪਲੇ ਬਟਨ
ਹਾਂ,
ਉਹ ਕਰ
ਸਭ ਕੁਝ ਮਿਲਿਆ ਹੋਇਆ। ਉਹ ਮੈਂ ਤਾਂ ਕਿਹਾ ਸੀ ਮੇਰੀ ਪ੍ਰਮੋਸ਼ਨ ਕਰਾ ਦੇ।
ਇੱਥੇ ਟੈਗ ਲਾਇਆ ਕਰ।
ਆ ਤੂੰ ਬੀੜੀ ਮਾਰੀ ਆ ਜਿਹੜਾ ਤੇਰੇ ਪਾਣੀ।
ਹੁਣ ਸਿਰੇ ਆਪਾਂ ਨਵੀਂ ਨਵੀਂ ਵੀਡੀਓ ਪਾਇਆ ਕਰੂੰਗਾ, ਦੱਸੂਗਾ ਕੱਲ ਨੂੰ ਨਵੀਂ ਵੀਡੀਓ ਪਾਉਣ ਲੱਗਾ ਨਾ, ਦੱਸੀ ਹੱਥ
ਆ ਚੱਲਾਂ।
ਮੈਂ ਅੱਜ ਹੀ ਕੱਲ ਨੂੰ ਹੀ ਪਾਉਂ ਜਾ ਕੇ, ਮੇਰੇ ਕੋਲ ਪਈ।
ਨੇਗਾ। ਅੱਜ ਹੱਥ ਨੇ ਪਾਇਆ ਕਰ, ਅੱਜ ਹੱਥ ਨੇ ਪਾ ਕੇ ਤੜਕੇ ਸੱਤ ਕੁ ਵਜੇ, ਅੱਠ ਕੁ ਵਜੇ ਜਿਹੜੀ ਅਪਲੋਡ ਹੋ ਜਾਵੇ, ਰੂਲ ਬਣਾ ਕੇ ਤੈਨੂੰ ਦੱਸੂਗਾ ਵੀ ਐਂ ਐਂ ਕਰੀ
ਜਿਹੜੀ ਆਪਾਂ ਨੂੰ ਰੂਲ ਦਾ ਨਹੀਂ ਪਤਾ ਜਿਹੜੀ ਇੰਸਟਾ ਤੇ ਤਾਂ ਮੈਨੂੰ ਪਤਾ ਹੈਗਾ ਕਿ ਇੰਸਟਾ ਤੇ ਆਪਾਂ ਮੈਂ ਪਹਿਲਾਂ ਮੇਰਾ ਜਰਨਲ ਸੀਗਾ ਜਾਣੀ ਦੀ ਸਾਰਿਆਂ ਨੂੰ ਅਕਾਊਂਟ ਮੇਰਾ ਖੁੱਲ੍ਹਾ ਸੀਗਾ, ਮੈਂ ਪ੍ਰਾਈਵੇਟ।
ਤੇ ਮੈਂ ਦੱਸੂਗਾ। ਕਿੰਨੇ
ਕਦੇ ਆਇਆ ਫੋਲੋ ਨਹੀਂ ਕਰਿਆ।
ਗੋਲਿਆਂ ਵਾਲਾ ਹੀ ਆ ਬਾਈ।
ਯਾਰ ਗੁਰ ਵੀ ਕਰ ਲੈਂਦਾ ਮੈਂ, ਤੂੰ ਮੇਰਾ ਹੱਥ
ਵੀ ਆਈ ਪੀ ਬੰਦੇ ਭੈਣ ਹੁਣ ਐ ਮੈਂ ਤਾਂ ਸਾਰਿਆਂ ਨੂੰ ਅ- ਉਹ ਕਰ ਕੱਲੇ ਬੰਦੇ
ਵੀ ਆਈ ਮਨ
ਜਿਹੜਾ ਮੈਨੂੰ ਕੰਮ ਜਿਹੜਾ ਮੈਨੂੰ ਕੰਮ ਆਉਂਦਾ ਉਹਨਾਂ ਕਰੂ ਹਨਾ।
ਇੰਸਟਾ ਤੇ ਮਈਆਂ ਦੋ ਤਿੰਨ
ਮੈਂ ਵੀ ਹੁਣੀ ਕਰਦਾ।
ਕੋਈ ਨਾ, ਲਾਈਵ ਜੇ ਜਿੱਦਣ ਹੋਇਆ ਨਾ ਉਦਣ ਹਨਾ ਗਾਲਾਂ ਕੱਢਾਂ ਦੇ ਵਿੱਚ ਦੀ।
ਆਹ ਦੇ ਬਾਈ, ਸੱਚੀ ਗੱਲ ਆ।
ਉਹ ਵਿੱਚ ਇਹ ਹੁਣ ਤਾਂ ਆਮਣੇ ਕਾ ਵਿੱਚ ਵਿੱਚ ਕੈਦ ਹੋ ਜਾਣਾ
ਕਿੰਨੇ ਹੋਏ? ਹੂੰ।
ਫਾਲੋਅਰ ਕਿੰਨੇ ਆ?
ਗਰੁੱਪ ਚ ਪੈ ਗਿਆ ਨੰਬਰ।
ਅੱਠ ਸੌ। ਮੇਰੇ ਫਾਲੋਵਰ ਵਾਲੇ ਘੱਟ ਆ ਯਾਰ, ਦੋ ਸੌ ਆ ਮੇਰੇ।
ਨਹੀਂ
ਵੀਡੀਓ ਮੇਰੀਆਂ ਚੱਲ ਪਈਆਂ।
ਮੈਂ ਸਿਰਫ ਤਿੰਨ ਜਣਾਂ ਨੂੰ ਫੋਲੋ ਕਰਦਾ ਬਸ, ਹੋਰ ਕਿਸੇ ਨੂੰ ਨਹੀਂ।
ਮੇਰੇ ਵੀਡੀਓ ਤੇ ਫਾਲੋਵਰ ਲਾਈਕ ਕਿੰਨੇ ਕੁ ਆ ਜਾਂਦੇ ਬਈ ਤੇਰੇ? ਪੰਜਾਹ ਸੱਠ ਹਨਾ। ਮੇਰੀਆਂ ਦੋ ਤਿੰਨ ਵੀ ਵੀਡੀਓ ਤੇ ਮੇਰੇ ਹਨਾ ਸੌ ਤੋਂ ਉੱਤੇ ਲੰਘਦੇ ਆ ਤੇ ਇੱਕ ਤੇ ਚਾਰ ਸੌ ਸੀ।
ਕੱਟ ਜਾਂਦੇ।
ਇਹ ਤਾਂ ਪ੍ਰਾਈਵੇਟ ਅਕਾਊਂਟ ਕੀਤਾ ਹੁਣ, ਪਹਿਲਾਂ ਤਾਂ ਮੈਨੂੰ ਬਾਰੇ ਇੱਕ ਸੌ ਤੇਰਾਂ,
ਮੇਰੀਆਂ ਦੋ ਤਿੰਨ
ਇੱਕ ਸੌ ਨੌ।
ਬਈ ਤੂੰ ਉਹ ਕਰ ਲਿਆ ਕਰ, ਵੀਡੀਓ ਦੇ ਲਾਈਕ ਕੱਟ ਦਿਆ ਕਰ, ਕਿਸੇ ਨੂੰ ਪਤਾ ਹੀ ਨਾ ਲੱਗੇ।
ਹੁਣ ਹੋਈ ਅੱਠ ਜੱਟ ਤੋਂ ਦੋ ਤਿੰਨ ਹੈਗੀਆਂ ਸੀ ਰੋੜੀਆਂ ਉਹ ਕਹਿੰਦਾ ਹੈ ਨਹੀਂ।
ਤੈਨੂੰ ਪਤਾ ਇਹਨਾਂ ਨੂੰ ਆਹ ਕਰਦਿਆ ਕਰਾਉਣ ਤੇਰੇ ਵੀਡੀਓ ਦੇ ਲਾਈਕ ਨਹੀਂ ਪਤਾ ਲੱਗਦਾ।
ਹੋਰ ਅੱਖਾਂ ਧੋਤੇ ਤੋਂ ਵੀ ਲੋਟ ਆਏ ਨੇ ਜਦੋਂ ਮਾਰਿਆ ਨਾ ਫਿਰ ਉਦੋਂ ਨਾਲ ਦਿਖਾਇਆ, ਇਹਦੀ ਨਿਗਾਹ ਬਹੁਤ ਜ਼ਿਆਦਾ।
ਤੇਰੇ ਕੋਲ ਹੀ ਪਤਾ ਲੱਗਣਗੇ, ਦੂਜਿਆਂ ਕੋਲ ਨਹੀਂ ਲੱਗਣੇ। ਪਰ ਬੇਇੱਜ਼ਤੀ ਤਾਂ ਨਹੀਂ ਹੋਣੀ ਵੀ ਇੰਨੇ ਘੱਟ ਹੁੰਦੇ ਆ। ਐ ਮੇਰੀ ਵੀ ਮੇਰੀਆਂ ਦੋ ਤਿੰਨ ਵੀਡੀਓ ਚੱਲੀਆਂ ਨਹੀਂ ਸੀਗੀਆਂ, ਮੈਂ ਤਾਂ ਐਵੇਂ ਹੀ ਕਰਤਾ।
ਭੱਜ ਗਈ।
ਉਹ ਏਦਾਂ ਨੀ ਚੱਲ।
ਇਹਦੇ ਮਾਂ ਬੂਟ ਤੇਰੇ
ਮੇਰੀਆਂ ਦੋ ਤਿੰਨ ਵੀਡੀਓ ਚੱਲੀਆਂ ਸੀ,
ਹੁਣ
ਅੱਧੇ ਵਜੇ ਬਹਿ ਰਿਹਾ
ਇੱਕ ਦੋ ਲੱਖ ਟੱਪ ਗਈ ਸੀ, ਇੱਕ ਗਿਆਰਾਂ ਮੇਰੇ
ਤਾਂ ਕਿਹੜੀ
ਅੱਧੇ ਵਜੇ ਬਹਿ ਰਿਹਾ।
ਲਾਈਕ ਸੀਗੇ ਇੱਕ ਤੇ ਦੋ ਤੇ ਤਿੰਨ ਤੇ ਹਜ਼ਾਰ
ਮੈਂ ਕਿਹਾ ਕੋਈ ਨਹੀਂ ਭੱਜ ਗਈ।
ਤੇ ਦੂਜੀ ਲੋੜ ਤਾਂ ਪਤਾ ਲੱਗੂ।
ਤੇ ਇੱਕ ਤੇ ਅੱਠ। ਹਾਂ, ਦੂਜੇ ਨੂੰ ਦੂਜੇ ਫੋਨ 'ਚ ਨਹੀਂ
ਨਹੀਂ, ਉਵੇਂ ਵੀ ਨਹੀਂ ਪਤਾ।
ਆਂਦੇ ਆ ਬਈ, ਕਿਹੜਾ ਕਬੂਤਰ ਕਹਿੰਦਾ
ਪਤਾ ਲੱਗਣਾ, ਤੈਨੂੰ ਤਾਂ ਪਤਾ ਲੱਗ।
ਚਾਰ ਖਾਣਾ
ਫੱਟੀ ਵਾਂਗੂ ਮਾਰੇ ਆ ਵਾ ਘਾਂਟੀ ਵਾਲਾ ਲੱਗਿਆ ਨਾਲ ਹੀ ਲਿਬੜਿਆ ਹੋਇਆ ਬੜਾ ਜਿਹਾ।
ਸੱਤ ਵਜੇ
ਕਿੰਨੇ
ਕਬੂਤਰ ਤੇ ਤੌੜੀ ਆ
ਅੱਡਾ ਨਹੀਂ ਚੱਕਣਾ।
ਤੇ ਇੱਕ ਮੇਰੀ ਵੀਡੀਓ ਤੇ ਲਾਈਕ ਆਏ ਸੀਗੇ ਸਤਾਰਾਂ ਪੁਆਇੰਟ
ਢਾਈ ਘੰਟੇ
ਮਾਂ ਉਹਨਾਂ ਨੂੰ ਬਾਹਰ ਕਬੂਤਰ ਵੀ ਦਿਖਿਆ ਬਾਈ।
ਅੱਠ ਕੇ। ਐਡੀਟਿੰਗ ਇਹ ਤਾਂ ਪੂਰਾ ਚੈੱਕ ਹੈ। ਹੂੰ।
ਤੇ ਨਿਕਲਿਆ ਨਹੀਂ ਕਬੂਤਰ ਕਿੱਥੋਂ ਤੈਨੂੰ ਦਿਖਿਆ ਵਾ ਕਬੂਤਰ ਨਿਕਲਿਆ ਨਹੀਂ।
ਤੇਰੀ ਮਾਂ ਦਾ ਕਿਹੜਾ ਦੰਦਰ ਪਈ ਸੀ।
ਪਾਣੀ ਦਾ ਮਰੀ ਨਾ।
ਮੇਰੀ ਆਈਡੀ ਹੈਗੀ ਗੁਰੀ ਸਨੀ ਤਿੰਨ ਸੌ
ਸਣੀ ਆ ਤੇਰਾ?
ਮੇਰਾ ਫੋਨ ਹੀ ਨਹੀਂਗਾ, ਮੇਰਾ ਫੋਨ ਐਕਸੈਸ ਸੀ।
ਹੈ, ਸਨੀ ਵੀ ਆ, ਗੁਰੀ ਵੀ ਆ।
ਮੇਰਾ ਫੋਨ ਐਕਸੈਸ ਸੀਗਾ, ਮੈਂ ਬਾਰਾਂ ਗਿਆਰਾਂ ਸੀ,
ਮੈਂ ਮੈਂ
ਬਾਈ ਨੂੰ
ਮੈਂ ਪਰਸੋਂ ਜੇ ਉੱਥੇ ਲਿਆਤਾ ਐਕਸ। ਉਹਦੀ ਪਤਾ ਨਹੀਂ ਪੱਤੀ, ਉਹਦੀ ਬੈਟਰੀ ਬੈਟਰੀ ਨਹੀਂ ਹੁੰਦੀ, ਉਹਦੀ ਪਵਾਈ ਸੀਗੀ ਨਵੀਂ ਜਮਾ। ਉਹਦੀ ਪੱਤੀ ਲਾਉਣੀ ਭੁੱਲ ਗਈ, ਹੁਣ ਪੱਤੀ ਲਵਾਉਣ ਗਿਆ ਮੇਰਾ ਡੈਡੀ। ਫਿਰ ਬੈਟਰੀ ਹਿੱਲਦੀ ਆ, ਸਵਿਚ ਆਫ ਹੋਈ ਆ ਉਹਦੀ ਫੋਨ।
ਆ ਜਾ ਚਾਰਜਰ ਪਾ। ਉਹ ਚਾਰਜਰ ਪਿਆ ਕਰੇ ਬੜਾ ਬੜਾ ਪੁੱਠਾ ਯਾਰ।
ਨਹੀਂ, ਇਹ ਪਹਿਲਾਂ ਹੈ ਨਹੀਂ ਸੀਗੀ ਵੀਰੇ, ਟਾਈਮ ਚ ਕੱਢੀ ਕਾਲੇ ਡੰਡੇ ਵਾਲੀ ਇਹ।
ਚੁੱਪ ਕਰ ਜਾ ਯਾਰ, ਚੌੜੀਆਂ ਤਾਂ ਤੈਨੂੰ ਅੱਧੇ ਦੇਖ ਲੱਖ ਹੈ ਫਿਰ ਆਪਣੀਆਂ ਭਾਈ ਭੂਤ ਜਾਂਦਾ ਉਹ ਲੈ।
ਉਹ ਹੈ ਹੀ ਨਹੀਂ।
ਕਹਿੰਦਾ ਲਾਈਕ ਕਰ ਦੋ ਫਿਰ।
ਉਹ ਉਤਨੇ ਟੱਲੇ ਵਾਲ ਕੱਢ ਕੇ ਆਉਂਦੀ ਹੈ
ਗਾਲਾਂ ਕੱਢੀ ਜਾਂਦੀ।
ਹੁਣ ਆਈ
ਦੀਦੀ ਜਿਹੜੀ
ਰਿਕਾਰਡਿੰਗ ਬਾਦੀ ਓਏ। ਆਓ ਕਬੂਤਰ ਦੀ ਉਹ ਨਿਕਲਿਆ ਨਹੀਂ ਕਬੂਤਰ ਤੇ ਡਿੱਗਿਆ।
ਇਹ ਸਣੀ ਤਿੰਨ ਸੌ ਇਹ ਸਣੀ ਤਿੰਨ ਸੌ।
ਜੱਸਾ ਉੱਗੋ ਕੇ ਬਈ, ਇੱਕ ਬੰਦਾ ਮੇਰੇ ਕੋਲ ਆਓ। ਜੱਸਾ ਉੱਗੋ,
ਰੈਂਡਸ ਡੀਜੇ
ਪਰ ਕਿਤੇ ਜਾਣਾ ਹੈ।
ਜੱਸਾ ਉੱਗੋ ਕੇ ਕਬੂਤਰ ਦਿਖਾਏ ਬਾਈ।
ਟੱਲੇਵਾਲ।